ਹਾਂਜੀ, Sat Shri Akal ji। ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਆਪਣੇ YouTube channel ਦੇ ਵਿੱਚ ਤੇ ਗੱਲ ਕਰਦੇ ਹਾਂ ਵਲੌਗ ਦੇ ਵਿੱਚ ਅੱਗੇ। ਇਹ ਯਾਤਰਾ ਚੱਲ ਰਹੀ ਸੀ ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ। ਇਹ ਯਾਤਰਾ ਲਗਭਗ 3750 ਕਿਲੋਮੀਟਰ ਦੀ ਯਾਤਰਾ ਸੀ ਤੇ ਹੁਣ ਵਾਪਸੀ ਵੇਲੇ ਰੁਕੇ ਹੋਏ ਸੀ ਅੰਬਾਲਾ, ਤੇ ਅੱਜ ਅੰਬਾਲਾ ਤੋਂ ਚਾਲੇ ਪਾ ਕੇ ਤੇ ਰੁਕਾਂਗੇ ਰੋਪੜ, ਤੇ ਰੋਪੜ ਤੋਂ ਕੱਲ੍ਹ 6 ਤਰੀਕ ਨੂੰ ਇੱਕ ਫੰਕਸ਼ਨ ਅਟੈਂਡ ਕਰਕੇ ਵਾਪਸੀ ਪਿੰਡ ਨੂੰ ਜਾਵਾਂਗੇ। ਚਲੋ ਕਰਦੇ ਹਾਂ ਗੱਲਬਾਤ ਜੀ ਵਲੌਗ ਦੇ ਵਿੱਚ, ਤੇ ਕਿਰਪਾ ਕਰਕੇ ਵਲੌਗ ਪੂਰਾ ਦੇਖਣਾ ਜੀ। ਧੰਨਵਾਦ ਜੀ। ਹੁਣ ਚਾਲੇ ਪਾਤੇ ਨੇ ਅੰਬਾਲਾ ਤੋਂ। ਅੰਬਾਲਾ ਕੈਂਟ ਸਾਰੇ ਸ਼ਹਿਰ ਨਾਲੋਂ ਅੰਬਾਲਾ ਕੈਂਟ ਜ਼ਿਆਦਾ ਸੋਹਣਾ ਲੱਗਦਾ। ਇਹਦਾ ਵਿਊ ਬਹੁਤ ਸੋਹਣਾ ਆ, ਚਾਰ ਚੁਫੇਰੇ ਹੀ ਦਰਖਤ ਨੇ, ਸਾਫ ਸਫਾਈ ਬਹੁਤ ਆ। ਕੈਂਟੋਨਮੈਂਟ ਬੋਰਡ ਅੰਬਾਲਾ। ਇੱਧਰ ਨਿਕਲ ਰਿਹਾ ਟੈਟਰਾ। ਸਾਹਮਣੇ ਜਹਾਜ਼ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਵਿਊ ਆ ਅੰਬਾਲਾ ਕੈਂਟ ਦਾ।
ਜਹਾਜ਼ ਪਾਪਾ ਕਿੱਦਾਂ ਟੰਗੀ ਹੋਈ।
ਇੱਧਰ ਏਅਰ ਫੋਰਸ ਸਟੇਸ਼ਨ ਹੈ ਔਰ ਵਿੱਚੋਂ ਦੀ ਉਹ ਕਾਫੀ ਸੋਹਣੀ ਬਿਲਡਿੰਗ ਦਿਖ ਰਹੀ ਹੈ, ਚਰਚ ਟਾਈਪ।
ਮੇਰਾ ਸੂਟ ਤਾਂ ਇੱਥੋਂ ਵੀ ਕੰਫਰਟੇਬਲ, ਸਾਰਾ ਠੀਕ ਹੈ,
ਅਸਲੀ
ਠੀਕ ਹੈ,
ਕੰਫਰਟੇਬਲ।
ਜਹਾਜ਼ ਲੱਗੇ ਹੋਏ ਆ।
ਕਿੱਥੇ ਆ? ਨਕਲੀ ਹੈ,
ਬਹੁਤ ਅਸਲੀ ਹੈ ਕੈਂਟ ਸਟੇਸ਼ਨ। ਇਧਰ ਗੁਰਨਾਜ਼ਦੀਪ ਕੌਰ।
ਨਕਲੀ ਜਹਾਜ਼ ਵੀ ਹੁੰਦੀ।
ਠੀਕ ਹੈ,
ਤਾਂ ਅਸਲੀ ਆ, ਡੈਮੇਜ ਹੋ ਜਾਣਗੇ ਤੁਸੀਂ ਬਾਹਰ।
ਉੱਪਰ ਅਸਮਾਨ ਦਾ ਵਿਊ ਵੀ ਬਹੁਤ ਸੋਹਣਾ ਆ ਰਿਹਾ। ਅੰਬਾਲੇ ਦੇ ਵਿੱਚ ਐਂਟਰੀ ਦੀ ਨਿਸ਼ਾਨੀ, ਤੇ ਹੁਣ ਕਰ ਰਹੇ ਹਾਂ ਅੰਬਾਲੇ ਤੋਂ ਐਗਜ਼ਿਟ। Bye bye Ambala.
ਚੱਲ ਮੇਰਾ ਕੈਮਰਾ ਹੀ ਨਹੀਂ ਸਾਫ਼ ਹੋਇਆ।
ਹਾਂਜੀ, ਅੱਜ ਅਗਲਾ ਦਿਨ, ਸਵਾਗਤ ਕਰਦਾ ਤੁਹਾਡਾ, Sat Shri Akal ji। ਰਾਤ ਅੱਗੇ ਹਾਂ ਰੋਪੜ, ਤੇ ਇਹ ਉਹ ਖਾਲਸਾ ਰਾਜ ਦੀ ਨਿਸ਼ਾਨੀ ਸਾਹਮਣੇ ਦਿਖਾਈ ਦੇ ਰਹੀ ਹੈ ਰੋਪੜ ਦੇ ਬਾਹਰ।
ਇਹ ਖੜੀ ਆਪਣੀ Tiago। ਤੇ ਅੱਜ ਫਿਰ ਇੱਕ ਫੰਕਸ਼ਨ ਅਟੈਂਡ ਕਰਨਾ ਆ ਰੋਪੜ, ਤੇ ਰੋਪੜ ਤੋਂ ਫਿਰ ਅੱਜ ਸਾਡੀ ਯਾਤਰਾ ਦੀ ਸਮਾਪਤੀ ਆ। ਇਹ ਹੈ ਗੁਰਦੁਆਰਾ ਟਿੱਬੀ ਸਾਹਿਬ। ਤੇ ਯਾਤਰਾ ਤੋਂ ਅੱਜ ਆਖਰੀ ਦਿਨ, ਅੱਜ ਸ਼ਾਮ ਨੂੰ ਫੰਕਸ਼ਨ ਦੇਖ ਕੇ ਤੇ ਚੱਲਦੇ ਆ ਪਿੰਡ ਨੂੰ। ਬਣੇ ਰਹੋ ਵਲੌਗ ਦੇ ਵਿੱਚ। ਜੇਕਰ ਟਾਈਮ ਮਿਲਿਆ ਤਾਂ ਨਿਸ਼ਾਨੀ ਦੇ ਕੋਲ ਉੱਪਰ ਜਾ ਕੇ ਵੀ ਆਵਾਂਗੇ। ਇਹ ਹੈ ਦਰਸ਼ਨੀ ਡਿਉਢੀ ਗੁਰਦੁਆਰਾ ਟਿੱਬੀ ਸਾਹਿਬ। ਸਾਹਮਣੇ ਗੁਰੂ ਘਰ ਦੀ ਆਲੀਸ਼ਾਨ ਬਿਲਡਿੰਗ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਸਿੱਖੀ ਨਾਲ ਸੰਬੰਧਿਤ ਇਤਿਹਾਸ ਦੇ ਕਾਫੀ ਬੁੱਤ ਬਣਾ ਰੱਖੇ ਨੇ। ਇਹ ਗੁਰਦੁਆਰਾ ਸਾਹਿਬ ਦੇ ਐਂਟਰ ਕਰਦੇ ਹੀ ਦੋਨੋਂ ਪਾਸੇ ਨੇ ਫੁੱਲ ਬੂਟਿਆਂ ਨਾਲ ਬਹੁਤ ਸਾਰੀ ਸਜਾਵਟ ਹੋ ਰੱਖੀ ਹੈ। ਗੁਰਦੁਆਰਾ ਸਾਹਿਬ ਦਾ ਬਹੁਤ ਹੀ ਸੋਹਣਾ ਮਨਮੋਹਕ ਦ੍ਰਿਸ਼ ਹੈ। ਆ ਗਏ ਹਾਂ ਵਿਰਾਸਤੀ ਚੌਂਕੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਖਾਲਸਾ, ਇਹ ਖਾਲਸਾ ਰਾਜ ਦਾ ਨਕਸ਼ਾ। ਤੇ ਇੱਧਰ ਉੱਪਰ ਜਾ ਕੇ ਪੌੜੀਆਂ ਦੇ ਉੱਪਰੋਂ ਨਿਸ਼ਾਨੀ ਹੈ। ਚਲੋ ਚੱਲਦੇ ਹਾਂ ਉੱਪਰ। ਇਹ ਇੱਥੋਂ ਦਾ ਸੰਖੇਪ ਇਤਿਹਾਸ ਹੈ ਜੀ। ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਜੇ। ਇਸ ਸਾਈਡ ਰੋਪੜ ਸ਼ਹਿਰ ਤੇ ਸਤਲੁਜ ਦਰਿਆ ਵਗ ਰਿਹਾ। ਇਹ ਪੂਰਾ ਪਹਾੜੀ ਏਰੀਆ ਤੇ ਇਹ ਉਹ ਇਤਿਹਾਸਕ ਵਿਰਾਸਤੀ ਚੌਂਕੀ ਦਾ ਨਿਸ਼ਾਨ ਹੈ। ਇਹ ਤਾਂ ਸੋਚਿਆ ਨਹੀਂ ਸੀ ਕਿ ਇੱਥੇ ਆ ਕੇ ਇਸ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਹੋਣਗੇ।
ਇਹ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਝੰਡੇ ਦਾ ਪ੍ਰਤੀਕ ਹੈ ਔਰ ਝੰਡੇ ਦੇ ਉੱਪਰ ਲਿਖਿਆ ਹੋਇਆ ਅਕਾਲ ਸਹਾਇ। ਚਲੋ ਸੰਗਤ ਜੀ, ਅਕਾਲ ਸਹਾਇ ਸਰਕਾਰ ਖਾਲਸਾ। ਚਲੋ ਜੀ, ਹੁਣ ਚਾਲੇ ਪਾਉਂਦੇ ਆ। ਦਰਸ਼ਨ ਹੋ ਗਏ, ਕਿਸਮਤ ਵਿੱਚ ਸੀ ਤੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਇਸ ਦੀ ਇੰਨੀ ਕੁ ਸਾਂਝ ਪ੍ਰਵਾਨ ਕਰਿਓ।
ਦੇਖ ਰਹੇ ਹੋ
ਗੁਰਦੁਆਰਾ ਟਿੱਬੀ ਸਾਹਿਬ ਦਿਖਾਈ ਦੇ ਰਿਹਾ।
ਉਧਰ ਸਾਹਮਣੇ ਗੁਰਦੁਆਰਾ ਗੁਰੂ ਘਰ ਟਿੱਬੀ ਸਾਹਿਬ ਹੈ। ਹੁਣ ਅਸੀਂ ਵਾਪਸ ਜਿਹੜਾ ਆ ਬਟਾਲੇ ਨੂੰ ਜਾ ਰਹੇ ਆ।
ਇੱਧਰ ਸਾਹਮਣੇ ਪਹਾੜੀ ਏਰੀਆ ਤੇ ਅੱਜ
ਸਾਹਮਣੇ ਜਿਹੜਾ ਆ ਪਹਾੜੀ ਏਰੀਆ ਤੇ ਬਹੁਤ ਹੀ ਸੋਹਣਾ ਵਿਊ ਆ ਰਿਹਾ ਹੈ ਸਾਹਮਣੇ।
ਫਾਈਨਲੀ ਚੱਲੇ ਆ ਪਿੰਡ ਨੂੰ। ਅੱਜ ਸਾਡੀ ਯਾਤਰਾ ਦਾ ਆਖਰੀ ਦਿਨ ਹੈ। ਰੋਪੜ ਫੰਕਸ਼ਨ ਅਟੈਂਡ ਕਰ ਲਿਆ,
ਯਾਤਰਾ ਵੀ ਤੇ ਫੰਕਸ਼ਨ ਵੀ ਆਪਾਂ ਸਾਰੇ ਅਟੈਂਡ ਕਰ ਲਏ।
ਅਟੈਂਡ ਯਾਤਰਾ ਵੀ ਚੱਲ ਰਹੀ ਸੀ ਨਾਲ ਤੇ ਫੰਕਸ਼ਨ ਵੀ ਹੁਣ ਅਟੈਂਡ ਕਰ ਲਿਆ ਤੇ ਚੱਲਦੇ ਆ ਪਿੰਡ ਨੂੰ। ਰੋਪੜ ਤੋਂ ਨਿਕਲ ਗਏ ਆ ਤੇ ਇੱਥੋਂ ਬਟਾਲੇ ਦਾ ਰਸਤਾ 175 ਕਿਲੋਮੀਟਰ ਦਿਖਾ ਰਿਹਾ, 3 ਘੰਟੇ ਦਾ ਸਮਾਂ ਲੱਗੇਗਾ। ਪਹੁੰਚ ਗਏ ਆ ਜਲੰਧਰ PAP ਚੌਂਕ। ਹੁਣ PAP ਚੌਂਕ ਤੋਂ ਟਰਨ ਕਰਦੇ ਆ ਅੰਮ੍ਰਿਤਸਰ ਨੂੰ ਤੇ ਅੱਗੋਂ ਅੰਮ੍ਰਿਤਸਰ ਤੋਂ ਬਿਆਸ, ਓਕੇ ਬਟਾਲਾ। ਤੇ ਸਾਡੀ ਟ੍ਰਿਪ ਯਾਤਰਾ ਤਖਤ ਸ਼੍ਰੀ ਪਟਨਾ ਸਾਹਿਬ ਦੀ ਇੱਥੇ ਹੀ ਸਮਾਪਤੀ ਹੈ। ਇਹ ਆ ਗਿਆ PAP ਚੌਂਕ ਜਲੰਧਰ। ਇੱਥੇ ਵੀ ਫਗਵਾੜੇ ਦੇ ਵਿੱਚ ਕਾਫੀ ਟ੍ਰੈਫਿਕ ਦਾ ਰਸ਼ ਰਹਿੰਦਾ ਆ। ਸਿੰਗਲ ਰੋਡ ਹੋਣ ਕਰਕੇ ਜ਼ਿਆਦਾ ਫਗਵਾੜੇ ਦੇ ਵਿੱਚ ਕਾਫੀ ਟ੍ਰੈਫਿਕ ਹੁੰਦਾ ਫਗਵਾੜੇ ਤੋਂ ਜਲੰਧਰ ਵਾਲੇ ਰੋਡ ਦੇ ਉੱਪਰ। ਇੱਧਰ ਚੱਲ ਰਹੀ ਆ, ਰੈਸਟ ਹੋ ਰਹੀ ਆ। ਸਮਾਂ ਹੋ ਗਿਆ 4:45 ਤੇ ਟੋਟਲ ਗੱਡੀ ਚੱਲ ਗਈ ਆ 32,145 ਕਿਲੋਮੀਟਰ। ਤੇ ਅਸੀਂ ਹੁਣ ਟਰਨ ਕਰ ਲਿਆ ਅੰਮ੍ਰਿਤਸਰ ਨੂੰ ਜਲੰਧਰ ਤੋਂ। ਹੁਣ ਬਾਹਰ ਹੀ ਬਾਹਰ ਜਾ ਕੇ ਚੱਲਦੇ ਹਾਂ ਬਟਾਲੇ ਨੂੰ। ਆ ਗਿਆ ਆਪਣਾ ਸ਼ਹਿਰ। ਇਹ ਆ ਬਿਆਸ ਦਰਿਆ ਦਾ ਪੁਲ।
ਬਿਆਸ ਤੋਂ ਰਹਿ ਗਿਆ ਹੁਣ 40-50 ਕਿਲੋਮੀਟਰ।
ਇਹ ਫੌਜੀ ਸਾਹਿਬ ਹੈਗਾ ਤੇ ਸ਼ਹਿਰ ਹੀ ਆ, ਬਟ ਆਪਣਾ ਨਹੀਂ ਆ ਆਪਣਾ।
ਇਹ ਪਹੁੰਚ ਗਏ ਆ ਬਿਆਸ। ਸ਼ਾਮ ਦਾ ਸਮਾਂ ਹੋ ਗਿਆ 7:05। ਸਾਹਮਣੇ ਦਾ ਵਿਊ ਬੜਾ ਘੈਂਟ ਆ ਰਿਹਾ, ਲਾਲ ਲਾਲ ਜਿਹੇ ਬੱਦਲ ਆ ਰਹੇ ਨੇ। ਤੇ ਅੱਜ ਪਹੁੰਚ ਗਏ ਆ ਆਪਣੇ ਘਰੇ। ਜੇਕਰ ਇਹ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਚੈਨਲ ਨੂੰ ਵੀ ਕਰ ਲੈਣਾ ਸਬਸਕ੍ਰਾਈਬ ਜੀ। ਮਿਲਦੇ ਹਾਂ ਇਸ ਤਰ੍ਹਾਂ ਦੇ ਹੀ ਅੱਗੇ ਵਲੌਗ ਦੇ ਵਿੱਚ। ਪੂਰਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਰਵਾਂਗੇ ਅੱਗੇ ਇਸ ਤਰ੍ਹਾਂ ਦੇ ਹੀ ਵਲੌਗ ਲੈ ਕੇ। ਪੂਰੀ ਯਾਤਰਾ ਦੀ ਜਾਣਕਾਰੀ ਤੁਹਾਨੂੰ ਅੱਗੇ ਵਲੌਗਾਂ ਦੇ ਵਿੱਚ ਮਿਲ ਜਾਏਗੀ। ਟੋਟਲ ਕਿੰਨਾ ਖਰਚਾ ਆਇਆ, ਇਸ ਚੀਜ਼ ਦੀ ਵੀ ਜਾਣਕਾਰੀ ਵਲੌਗ ਦੇ ਵਿੱਚ ਮਿਲ ਜਾਏਗੀ। ਮਿਲਦੇ ਹਾਂ ਜੀ ਜਲਦੀ ਹੀ ਅਗਲੇ ਵਲੌਗ 'ਚ। ਧੰਨਵਾਦ ਜੀ, Sat Shri Akal.